ਨੂੰ ਧਿਆਨ ਦੇ ਨਾਲ ਦੇਖਿਓ, ਇਹ ludhiana ਦੀ Video ਆ ਔਰ ludhiana ਦੇ ਬੰਦਾ ਬੰਦਾ ਮਹੱਲਾ ਦੀ ਉੱਚੀ ਗਲੀ ਦੀ ਆ। ਸੌ ਸਾਲਾ ਬਿਲਡਿੰਗ ਜਿਹੜੀ ਆ ਉਹ ਇੱਕਦਮ ਢਹਿ ਢੇਰੀ ਹੁੰਦੀ ਆ। ਗਲੀ ਦੇ ਵਿੱਚੋਂ ਜਿਵੇਂ ਆਮ ਲੋਕੀ ਨਿਕਲਦੇ ਆ ਉਹ ਨਿਕਲਦੇ ਆ। ਇੱਕ ਔਰਤ ਆਪਣੀ ਛੋਟੀ ਜੀ ਮਾਸੂਮ ਜੀ ਧੀ ਨੂੰ ਆਪਣੀ ਕੁੱਛੜ ਚੱਕੀ ਇਸ ਗਲੀ ਦੇ ਵਿੱਚੋਂ ਨਿਕਲਦੀ ਆ, ਪਰ ਅਚਾਨਕ ਜਦੋਂ ਮਲਬਾ ਥੱਲੇ ਡਿੱਗਦਾ ਆ ਤੇ ਸਕਿੰਟਾਂ ਦੇ ਫਰਕ ਦੇ ਨਾਲ ਉਹ ਬਚਦੀ ਆ। ਹਾਲਾਂਕਿ ਸੋਸ਼ਲ ਮੀਡੀਆ ਦੀ ਰਿਸਟ੍ਰਿਕਸ਼ਨ ਕਾਰਨ ਤੁਹਾਨੂੰ ਉਹ ਤਸਵੀਰ ਦਿਖਾਈ ਨਹੀਂ ਜਾ ਸਕਦੀ, ਪਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜੇ ਇੱਕ ਸੈਕਿੰਡ ਹੋਰ ਅ, ਦੇਰੀ ਹੋ ਜਾਂਦੀ ਤਾਂ ਪੂਰੀ ਅ, ਧੀ ਦੇ ਨਾਲ ਮਾਂ ਜਿਹੜੀ ਆ ਉਹ ਥੱਲੇ ਦੱਬੀ ਹੋਣੀ ਸੀਗੀ। ਆ ਬੰਦਾ ਜਿਹੜਾ ਨੱਠ ਕੇ ਨਿਕਲ ਰਿਹਾ ਆ, ਇਹਦੀ ਮਸਾਂ ਜਾਨ ਬਚੀ ਆ। ਹਾਲਾਂਕਿ ਇੱਕ ਖਬਰ ਇਹ ਵੀ ਆਈ ਆ ਕਿ ਛੇ ਤੋਂ ਸੱਤ ਬੰਦੇ ਜਿਹੜੇ ਆ ਫੱਟੜ ਹੋਏ ਆ। ਦਹਿਸ਼ਤ ਦਾ ਮਾਹੌਲ ਹੈ ਇਸ ਅ, ਪੂਰੇ ਏਰੀਆ ਦੇ ਵਿੱਚ। ਬੰਦਾ ਮਹੱਲਾ ਆ ਔਰ ਇਹ ਬਹੁਤ ਅ, ਜੇ ਕਹੀਏ ਕਿ ਭੀੜ ਭੜੱਕੇ ਵਾਲਾ ਮਹੱਲਾ ਆ ਔਰ ਅੰਦਰੂਨ ਅ, ਲੁਧਿਆਣੇ ਦੇ ਵਿੱਚ ਆਉਂਦਾ ਆ ਔਰ ਇਸ ਕਰਕੇ ਇੱਥੇ ਬਹੁਤ ਪੁਰਾਣੀਆਂ ਪੁਰਾਣੀਆਂ ਬਿਲਡਿੰਗਾਂ ਨੇ ਔਰ ਕਈ ਤੇ ਕਹਿੰਦੇ ਇਸ ਤੋਂ ਵੀ ਪੁਰਾਣੀਆਂ ਬਿਲਡਿੰਗਾਂ ਨੇ, ਪਰ ਇਹਦਾ ਲਈ ਜ਼ਿੰਮੇਵਾਰ ਕੌਣ ਹੈ? ਕਿਉਂਕਿ ਇੱਕੋ ਵਾਰ ਜਦੋਂ ਇਦਾਂ ਦੀ ਬਿਲਡਿੰਗ ਥੱਲੇ ਡਿੱਗਦੀ ਹੈ ਤੇ ਭੀੜ ਭੜੱਕਿਆਂ ਵਾਲੀ ਗਲੀ ਦੇ ਵਿੱਚੋਂ ਰੈਸਕਿਊ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਥੋੜੇ ਦਿਨ ਪਹਿਲਾਂ ਤੁਹਾਨੂੰ ਅਸੀਂ ਇੱਕ Video ਦਿਖਾਈ ਸੀ ਜਿਹੜੀ ਪੁਰਾਣੀ ਦਿੱਲੀ ਦੀ ਸੀਗੀ, ਉਹਦੇ ਵਿੱਚ ਉਹ ਤਿੰਨ ਮੰਜ਼ਲਾ ਬਿਲਡਿੰਗ ਥੱਲੇ ਡਿੱਗਦੀ ਆ, ਪਰ ਰੈਸਕਿਊ ਨੂੰ ਤਿੰਨ ਤੋਂ ਚਾਰ ਘੰਟੇ ਲੱਗਦੇ, ਜਿਸ ਕਰਕੇ ਬਹੁਤ ਮੌਤਾਂ ਹੁੰਦੀਆਂ ਨੇ। ਸੋ ਫਿਲਹਾਲ ਅਲ- ਅੰਦਰੂਨ ਸ਼ਹਿਰਾਂ ਦਾ ਜਿਹੜਾ ਧਿਆਨ ਹੈ, ਉੱਥੇ ਜਿਹੜੀਆਂ ਬਣੀਆਂ ਪੁਰਾਣੀਆਂ ਬਿਲਡਿੰਗਾਂ ਨੇ ਉਹਨਾਂ ਦਾ ਵੀ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਆਪ Video ਦੇਖ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਕਿ ਕਿਵੇਂ ਸਕਿੰਟਾਂ ਦੇ ਫਰਕ ਦੇ ਨਾਲ ਜਿਹੜਾ ਲੋਕ ਬਚੇ ਨੇ ਔਰ ਕਈ ਲੋਕ ਤਾਂ ਵਿਚਾਰੇ ਆਪਣੇ ਆਪ ਨੂੰ ਬਚਾ ਵੀ ਨਹੀਂ ਸਕੇ। ਉਹਨਾਂ ਦੀ Video ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਸੋਸ਼ਲ ਮੀਡੀਆ ਦੀ ਰਿਸਟ੍ਰਿਕਸ਼ਨ ਕਾਰਨ ਉੱਤੇ ਉਹ Video ਤੁਹਾਨੂੰ ਦਿਖਾਈ ਨਹੀਂ ਜਾ ਸਕਦੀ, ਪਰ ਉਹ Video ਦੇਖ ਕੇ ਰੌਂਗਟੇ ਖੜੇ ਹੋ ਜਾਂਦੇ ਨੇ। ਇਹ ludhiana ਦਾ ਬੰਦਾ ਮਹੱਲਾ ਜਿੱਥੇ ਸੌ ਸਾਲਾ ਪੁਰਾਣੀ ਬਿਲਡਿੰਗ ਹੈ ਦੱਸੀ ਜਾ ਰਹੀ ਹੈ, ਜਿਹੜੀ ਅਚਾਨਕ ਅੱਜ ਢਹਿ ਢੇਰੀ ਹੋ ਗਈ ਹੈ ਔਰ ਢਹਿ ਢੇਰੀ ਹੋਣ ਦੇ ਨਾਲ ਤੁਸੀਂ ਦੇਖੋ ਕਿੱਡਾ ਵੱਡਾ ਨੁਕਸਾਨ ਹੈ। ਆਸੇ-ਪਾਸੇ ਲੋਕਾਂ ਦੇ ਬਣਾਏ ਨਵੇਂ ਘਰ ਜਿਹੜੇ ਨੇ ਉਹ ਦੱਬੇ ਗਏ ਨੇ, ਲੋਕ ਜਿਹੜੇ ਨੇ ਉਹਨਾਂ ਦੇ ਸੱਟਾਂ ਲੱਗੀਆਂ ਨੇ, ਉਹਨਾਂ ਦੀ ਜਾਨ ਜਿਹੜੀ ਆ ਮਸਾਂ ਬਚੀ ਹੈ। ਔਰ ਇਹ ਹਾਦਸੇ ਜਿਹੜੇ ਨੇ ਸਿਰਫ ਤੇ ਸਿਰਫ ਇੱਕ ਗੱਲ ਤੋਂ ਉਹਨਾਂ ਤੋਂ ਪਤਾ ਲੱਗਦੀ ਹੈ ਕਿ ਇਹ ਜਿਹੜੀਆਂ ਪੁਰਾਣੀਆਂ ਬਿਲਡਿੰਗਾਂ ਨੇ ਇਹਨਾਂ ਦੇ ਉੱਤੇ ਅ, ਜਿਹੜਾ ਆ ਇਹ ਬਣਦਾ ਜਿਹੜਾ ਇੱਕ ਕਾਰਵਾਈ ਆ ਉਹ ਜ਼ਰੂਰ ਕਰਨੀ ਚਾਹੀਦੀ ਹੈ, ਨਹੀਂ ਤੇ ਕਿਉਂਕਿ ਜਦੋਂ ਇਹ ਬਿਲਡਿੰਗਾਂ ਆਪਣੇ ਆਪ ਆਪ ਮੁਹਾਰੇ ਡਿੱਗਦੀਆਂ ਨੇ ਤੇ ਕਈ ਲੋਕਾਂ ਦਾ ਨੁਕਸਾਨ ਕਰ ਜਾਂਦੀਆਂ ਨੇ। ਇਹ ਬਿਲਡਿੰਗ ਦੀ ਆ Video ਜਿਹੜੀ ਡਿੱਗਣ ਵਾਲੀ Video ਤੁਸੀਂ ਦੇਖੋ ਕਿੱਦਾਂ ਸਕਿੰਟਾਂ ਦੇ ਫਰਕ ਦੇ ਨਾਲ ਉੱਥੋਂ ਗਲੀ ਦੇ ਵਿੱਚੋਂ ਲੰਘਦੇ ਲੋਕ ਬਚੇ ਨੇ। ਜੇ ਉਹ ਨਾ ਦੌੜਦੇ ਤਾਂ ਸ਼ਾਇਦ ਉਹ ਇਸ ਬਿਲਡਿੰਗ ਦੇ ਮਲਬੇ ਥੱਲੇ ਆਏ ਦੱਬੇ ਹੋਣਗੇ। ਇੱਦਾਂ ਲੱਗਦਾ ਹੈ ਕਿ ਕਿਸੇ ਹਾਲੀਵੁੱਡ ਫਿਲਮ ਦਾ ਸੀਨ ਹੈ ਜਿੱਥੇ ਪੂਰੀ ਬਿਲਡਿੰਗ।